ਹਾਂਜੀ, ਇਹ ਆਪਣੇ ਤੰਦੂਰ ਤੇ ਹਾਰੀ ਦੋਨੋਂ ਢਕੇ ਹੋਏ ਆ, ਉੱਪਰ ਬੋਰੀ ਦੇ ਕੇ। ਦੇਖੋ, ਇਹਦੇ ਵਿੱਚ ਜਾਦੂ ਨਿਕਲਿਆ ਹੈਗਾ। ਦੋਨੋਂ ਚੀਜ਼ਾਂ ਹੇਠਾਂ ਉੱਪਰ ਰੱਖ ਕੇ ਉੱਪਰ ਇਹਦੇ ਬੋਰੀ ਦਿੱਤੀ ਹੋਈ ਆ, ਤਾਂ ਕਿ ਕੋਈ ਬਾਰਿਸ਼ ਵਗੈਰਾ ਆਉਂਦੀ ਹੈ ਨਾ, ਤਾਂ ਫਿਰ ਇਹ ਭਿੱਜਣ ਨਾਲ। ਵਿੱਚ ਇਹਦੇ ਜੋ ਬਾਲਣ ਵਾਲੇ ਕਾਗਜ਼ ਵਗੈਰਾ ਰੱਖੇ ਹੁੰਦੇ ਆ। ਤੇ ਆਪਾਂ ਅੱਜ ਬਣਾਉਣੀ ਹੈ ਜੀ ਪੀਲੀ ਦਾਲ, ਧੋਤੀ ਮੂੰਗੀ। ਤਾਂ ਉਹ ਆਪਾਂ ਬਣਾਵਾਂਗੇ, ਜਿਹਦੇ ਵਿੱਚ ਆਪਾਂ ਬਿਲਕੁਲ ਤੇਲ ਨਹੀਂ ਪਾਉਣਾ, ਘਿਓ ਨਹੀਂ ਪਾਉਣਾ, ਸਿੰਪਲ ਤਰੀਕੇ ਨਾਲ ਬਣਾਵਾਂਗੇ, ਹਾਰੀ ਦੇ ਵਿੱਚ ਬਣਾਵਾਂਗੇ। ਤੇ ਤੁਸੀਂ ਦੇਖਿਓ, ਬਹੁਤ ਵਧੀਆ ਬਣੂਗੀ। ਇਹ ਆਪਣਾ ਤੰਦੂਰ ਹੈ ਤੇ ਉਹ ਹੈਗੀ ਆ ਹਾਰੀ। ਕਿਉਂਕਿ ਇਹ ਜਿਹੜੀਆਂ ਗੱਲਾਂ, ਇਹ ਆਪਣੇ ਪੁਰਾਣਾ ਵਿਰਸਾ ਹੀ ਹੈਗਾ, ਜਿਹੜਾ ਹੁਣ ਆਪਾਂ ਵਰਤਦੇ ਨਹੀਂ। ਹੁਣ ਆਪਾਂ ਗੈਸ 'ਤੇ ਜਾਂ ਕਿਵੇਂ ਕੰਮ ਕਰਨ ਲੱਗ ਗਏ ਹਾਂ ਸੌਖੇ ਤਰੀਕੇ ਨਾਲ, ਪਰ ਇਹ ਆਪਾਂ ਨੂੰ ਕਰ ਲੈਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਦਿੱਕਤ ਨਹੀਂ ਹੈਗੀ, ਨਾ ਹੀ ਕੋਈ ਔਖਾ। ਇਹਦੇ ਵਿੱਚ ਆਪਾਂ ਦਾਲ ਧਰੀ, ਆਪਣਾ ਕੰਮ ਕਰੀ ਚੱਲੋ। ਜੇ ਆਪਾਂ ਸਗੋਂ ਉਹਦੇ ਉੱਪਰ ਗੈਸ ਉੱਪਰ ਰੱਖੀ ਹੁੰਦੀ ਹੈ, ਤਾਂ ਉਹਦੀ ਆਪਾਂ ਨੂੰ ਨਿਗਾਹ ਰੱਖਣੀ ਪੈਂਦੀ ਆ ਵੀ ਉਬਲ ਨਾ ਜਾਵੇ ਜਾਂ ਬਾਹਰ ਆਉਂਦੀ ਆ ਜਾਂ ਉਹਦੇ ਆਪਣੀ ਸੈਲਫ ਖਰਾਬ ਹੋ ਜਾਂਦੀ ਆ। ਅਤੇ ਇਹਦੇ ਵਿੱਚ ਮੱਠੀ ਮੱਠੀ ਅੱਗ ਦੇ ਉੱਪਰ ਆਰਾਮ ਨਾਲ ਦਾਲ ਬਣੀ ਜਾਂਦੀ ਹੈ ਅਤੇ ਬਣਦੀ ਵੀ ਬਹੁਤ ਟੇਸਟੀ ਹੈ। ਮੈਨੂੰ ਲੱਗਦਾ ਜਿਹੜੇ ਇਹ ਪੁਰਾਣੇ ਤੌਰ ਤਰੀਕੇ ਆ, ਇਹਨਾਂ ਨੂੰ ਭੁੱਲਣ ਦੇ ਵਿੱਚ ਨਾ ਆਪਣੇ ਪੰਜਾਬੀ ਨੰਬਰ 1 ਆ, ਕਿਉਂਕਿ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਅਤੇ ਇਹਨਾਂ ਚੀਜ਼ਾਂ ਨੂੰ ਕਿਉਂ ਭੁੱਲਦੇ ਹਾਂ, ਇਹ ਵੀ ਇਹਦਾ ਕਾਰਨ ਸ਼ਾਇਦ ਇਹ ਆ ਵੀ ਆਪਣੇ ਪੰਜਾਬੀਆਂ ਨੇ ਜ਼ਿਆਦਾ ਪ੍ਰਵਾਸ ਕੀਤਾ, ਵਿਦੇਸ਼ਾਂ ਵਿੱਚ ਗਏ ਆ, ਅਤੇ ਆਪਾਂ ਉੱਥੋਂ ਦੀ ਸੱਭਿਅਤਾ ਨੂੰ ਜ਼ਿਆਦਾ ਆਪਣੇ ਵਿੱਚ ਢਾਲ ਲਿਆ, ਹੈ ਨਾ। ਪਰ ਜਦੋਂ ਵੀ ਮੈਂ ਹੁਣ ਜਿਵੇਂ ਕਲਕੱਤੇ ਵੀ ਰਹਿ ਕੇ ਆਈ ਹਾਂ, ਪਰ ਉੱਥੇ ਦੇਖਿਆ ਜੋ ਵੀ ਉੱਥੋਂ ਦੇ ਲੋਕ ਨੇ, ਬੰਗਾਲੀ ਲੋਕ ਆ ਜਾਂ ਉੱਥੇ ਹਿੰਦੁਸਤਾਨੀ ਕਹਿੰਦੇ ਨੇ ਉਹਨਾਂ ਨੂੰ, ਜਿਹੜੇ ਬਿਹਾਰ ਦੇ ਰਹਿੰਦੇ ਜਾਂ ਯੂਪੀ ਦੇ ਲੋਕ ਨੇ, ਉਹ ਫਿਰ ਵੀ ਨਾ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਆ। ਈਵਨ ਕਿ ਉਹਨਾਂ ਨੇ ਜੋ ਆਪਦੀ ਮੈਰਿਜ ਕਰਨੀ ਹੈ ਜਾਂ ਕੁਛ ਵੀ ਹੋਣਾ ਉਹਨਾਂ ਦਾ, ਤਾਂ ਉਹ ਇਸ ਤਰੀਕੇ ਨਾਲ ਆਪਣੇ ਪੁਰਾਣੇ ਰੀਤੀ ਰਿਵਾਜ਼ਾਂ ਨਾਲ ਹੀ ਕਰਦੇ ਆ ਸਾਰਾ। ਭਾਵੇਂ ਕੋਈ ਇੰਜੀਨੀਅਰ ਆ, ਜੱਜ ਆ ਜਾਂ ਕੁਛ ਵੀ ਲੱਗਾ ਹੋਇਆ, ਤਾਂ ਉਹਨਾਂ ਨੇ ਉਹ ਸਾਰੇ ਆਪਣੇ ਰੀਤੀ ਰਿਵਾਜ਼ ਪੁਰਾਣੇ ਹੀ ਕਰਨੇ ਆ। ਜਿਵੇਂ ਕੁੜਤਾ ਉਹ ਇੱਕ ਚਾਦਰਾ ਜਿਹਾ ਬੰਨ੍ਹਦੇ ਹੈਗੇ ਆ, ਤਾਂ ਉਹਨਾਂ ਨੇ ਸੇਮ ਉਹੀ ਕੰਮ ਕਰਕੇ, ਇਹ ਨਹੀਂ ਕਿ ਬਹੁਤ ਬ੍ਰੈਂਡਿਡ ਕੱਪੜੇ ਪਾਉਣੇ ਜਾਂ ਬਹੁਤ ਮਹਿੰਗਾ ਕੰਮ ਕਰਨਾ ਹੈਗਾ, ਜੋ ਵੀ ਉਹਨਾਂ ਦਾ ਸ਼ੁਰੂ ਤੋਂ ਚੱਲਿਆ ਆਉਂਦਾ। ਪਰ ਆਪਾਂ ਪੰਜਾਬ ਵਾਲਿਆਂ ਨੇ ਆਪਣੇ ਖਰਚੇ ਵੀ ਵਧਾ ਲਏ ਅਤੇ ਆਪਣਾ ਇਹ ਸਾਰਾ ਕੁਛ ਬਦਲ ਲਿਆ ਹੈਗਾ। ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਤੇ ਅੱਜ ਕੱਲ੍ਹ ਆਪਣੇ ਨਵੇਂ ਨਵੇਂ ਟਰੈਂਡ ਚਲਾ ਲਏ, ਨਵੇਂ ਫੈਸ਼ਨ, ਤਾਂ ਉਹ ਲੋਕ ਨੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਅਤੇ ਸ਼ਾਇਦ ਇਸੇ ਕਰਕੇ ਅਸੀਂ ਅੱਜ ਔਖੇ ਵੀ ਹਾਂ। ਅਤੇ ਪਰ ਇਹ ਦੇਖੋ ਹੁਣ ਜਿਵੇਂ ਆਪਣੇ ਆਹ ਤਾਂ ਆਮ ਹੀ ਨੋਰਮਲ ਘਰਾਂ ਦੇ ਵਿੱਚ ਚੁੱਲ੍ਹੇ, ਹਾਰੇ, ਹਾਰੀਆਂ ਆਮ ਹੁੰਦੇ ਸੀ ਜਦੋਂ ਪਹਿਲਾਂ ਸਾਡੇ ਪੁਰਾਣੇ ਘਰ ਹੁੰਦੇ ਸੀ, ਅਤੇ ਇਹ ਹਾਰੇ ਉਸ ਟਾਈਮ ਦੇ ਹੁੰਦੇ ਸੀ। ਸਾਡੇ ਪੁਰਾਣੇ ਘਰਾਂ ਦੇ ਵਿੱਚ ਤਾਂ ਨਾ ਇੰਨੇ ਸੋਹਣੇ ਹਾਰੇ ਬਣੇ ਹੁੰਦੇ ਸੀਗੇ, ਉੱਥੇ ਉਹਦੇ ਅੱਗੇ ਨਾ ਇੱਕ ਖਿੜਕੀ ਲੱਗੀ ਹੁੰਦੀ ਸੀ, ਜਿਵੇਂ ਬਿੱਲੀ ਜਾਂ ਕੁਛ ਵੀ ਜਾਨਵਰ ਉਹਨੂੰ ਕੋਈ ਜੂਠਾ ਨਾ ਕਰੇ, ਬਸ ਅੱਗ ਬਾਲ ਕੇ ਉਹਦੇ ਵਿੱਚ ਰੱਖ ਕੇ ਦੁੱਧ ਜਾਂ ਕੁਛ ਵੀ ਰੱਖ ਦਿੰਦੇ ਸੀ ਕੱਢਣ ਦੇ ਲਈ, ਤਾਂ ਫਿਰ ਅੱਗੋਂ ਉਹ ਬਾਰ ਬੰਦ ਹੋ ਜਾਂਦਾ ਸੀ। ਬੜੇ ਸੋਹਣੇ ਹਾਰੇ ਹੁੰਦੇ ਸੀ ਪੁਰਾਣੇ। ਅਤੇ ਚਲੋ ਹੁਣ ਉਹ ਤਾਂ ਚੀਜ਼ਾਂ ਨਹੀਂ ਹੈਗੀਆਂ, ਪਰ ਫਿਰ ਵੀ ਆਪਣੇ ਕੋਲ ਥੋੜ੍ਹਾ ਬਹੁਤਾ ਹੈਗਾ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਸਿਖਾ ਸਕਦੇ ਹਾਂ, ਵਿਖਾ ਸਕਦੇ ਹਾਂ ਇੰਨੀਆਂ ਕੁ ਚੀਜ਼ਾਂ ਨੂੰ ਤਾਂ। ਅਤੇ ਇਹ ਆਪਾਂ ਨੂੰ ਜ਼ਰੂਰ ਉਹਨਾਂ ਨੂੰ ਇਹ ਕੰਮ ਕਰਦੇ ਰਹਿਣਾ ਚਾਹੀਦਾ ਛੋਟੇ ਛੋਟੇ, ਤਾਂ ਕਿ ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੀਏ। ਅਤੇ ਸ਼ਾਇਦ ਇਹਦਾ ਇੱਕ ਕਾਰਨ ਇਹ ਵੀ ਹੈ ਕਿ ਅਸੀਂ ਹੁਣ ਪਸ਼ੂ ਰੱਖਣੋਂ ਹਟ ਗਏ, ਸਾਰੇ ਕੰਮ ਹੀ ਸਾਡੇ ਘੱਟ ਗਏ ਨੇ, ਕਿਉਂਕਿ ਲੋਕ ਬਹੁਤ ਜ਼ਿਆਦਾ ਪਸ਼ੂ ਰੱਖਣੇ ਘਰੇ ਪਸੰਦ ਹੀ ਨਹੀਂ ਕਰਦੇ। ਉਹ ਕਹਿ ਦਿੰਦੇ ਨੇ ਚਲੋ ਦੁੱਧ ਲੈ ਆਓ, ਵਧੀਆ ਮਿਲ ਜਾਂਦਾ ਹੈਗਾ ਅਤੇ ਮੁੱਲ ਲਿਆਓ। ਵੀ ਆਪਾਂ ਹਿਸਾਬ ਕਿਤਾਬ ਬਹੁਤ ਲਾਉਣ ਲੱਗ ਗਏ ਹਾਂ ਵੀ ਜਿੰਨੇ ਦੇ ਪੱਠੇ ਪਾਵਾਂਗੇ ਉਨੇ ਦਾ ਹੀ ਦੁੱਧ ਪੀਣਾ, ਪਰ ਇਹ ਨਹੀਂ ਪਤਾ ਕਿ ਜਿਹੜੇ ਘਰ ਦੇ ਦੁੱਧ ਵਿੱਚ ਬਰਕਤਾਂ ਹੁੰਦੀਆਂ। ਅਤੇ ਜੋ ਵੀ ਆਪਾਂ ਇਹ ਹੁਣ ਪਾਥੀ, ਗੋਹਾ, ਸਾਰਾ ਕੁਛ ਇਹ ਪਸ਼ੂਆਂ ਤੋਂ ਹੀ ਮਿਲਦਾ। ਜੇ ਪਸ਼ੂ ਰੱਖਾਂਗੇ, ਸੰਭਾਲਾਂਗੇ, ਤਾਂ ਆਪਣੇ ਉਹ ਕਿੰਨੀਆਂ ਜ਼ਰੂਰਤਾਂ ਪੂਰੀਆਂ ਕਰਦਾ ਇੱਕ ਪਸ਼ੂ। ਅਤੇ ਜੇ ਆਪਾਂ ਦੇਖੀਏ, ਨਾਲੇ ਆਪਣਾ ਟੈਨਸ਼ਨ ਮਾਇੰਡ ਫਰੀ ਰਹਿੰਦੇ ਆਪਾਂ ਵਧੀਆ, ਕੁਛ ਵੀ ਇਸ ਤਰ੍ਹਾਂ ਦੀਆਂ ਕੋਈ ਟੈਨਸ਼ਨਾਂ ਨਹੀਂ ਆਉਂਦੀਆਂ। ਪਸ਼ੂਆਂ ਦੇ ਵਿੱਚ ਰਹਿ ਕੇ ਤਾਂ ਬਹੁਤ ਵਧੀਆ ਚੰਗਾ ਲੱਗਦਾ, ਕਿਉਂਕਿ ਆਪਾਂ ਆਪਣੇ ਸਾਰਾ ਦਿਨ ਆਹਰੇ ਲੱਗੇ ਰਹਿੰਦੇ ਕੰਮਾਂ ਦੇ ਵਿੱਚ। ਅਤੇ ਚਲੋ ਜੀ, ਹੁਣ ਆਪਣੀ ਇਹ ਅੱਗ ਵੀ ਬਲ ਗਈ ਅਤੇ ਆ ਗਿਆ ਆਪਣਾ ਨਿੱਕੂ। ਅਤੇ ਇਹ ਕਿਉਂਕਿ ਆਪਾਂ ਵੀ ਛੋਟੇ ਹੁੰਦੇ ਇਸ ਤਰ੍ਹਾਂ ਅੱਗ ਦੇ ਨਾਲ ਬਹੁਤ ਖੇਡਦੇ ਹੁੰਦੇ ਸੀ, ਬੱਚਿਆਂ ਨੂੰ ਅੱਗ ਬੜੀ ਚੰਗੀ ਲੱਗਦੀ ਹੈ ਸੱਚੀ। ਤਾਂ ਉਹਨੇ ਫਟਾਫਟ ਇੱਕ ਡੱਕਾ ਜਿਹਾ ਚੱਕਿਆ ਵੀ ਚਲੋ ਮੈਂ ਹੁਣ ਮੇਰਾ ਕੰਮ ਬਣ ਗਿਆ ਖੇਡਣ ਦੇ ਲਈ। ਇਹ ਅਸੀਂ ਵੀ ਹਨੇਰੇ ਦੇ ਵਿੱਚ ਡੱਕੇ ਦੇ ਉੱਪਰ ਅੱਗ ਲਗਾ ਕੇ ਉਹਨੂੰ ਹਨੇਰੇ ਦੇ ਵਿੱਚ ਬੜਾ ਇੱਧਰ ਉੱਧਰ ਹਿਲਾਉਂਦੇ ਹੁੰਦੇ ਸੀ, ਬਹੁਤ ਚੰਗਾ ਲੱਗਦਾ ਹੁੰਦਾ ਸੀ, ਹੈ ਨਾ। ਅਤੇ ਹੈਗਾ ਆਪਣੇ ਔਲੇ ਦਾ ਦਰਖਤ, ਪਰ ਇਹਨੂੰ ਔਲੇ ਬਹੁਤ ਘੱਟ ਲੱਗਦੇ ਆ, ਪਤਾ ਨਹੀਂ ਕੀ ਕਾਰਨ ਆ। ਅਤੇ ਚਲੋ ਇਹਦੀ ਛਾਂ ਬਹੁਤ ਵਧੀਆ, ਚੌਂਤਰੇ ਦੇ ਕੋਲੇ ਹੋਣ ਕਰਕੇ ਬਹੁਤ ਸੋਹਣਾ ਲੱਗਦਾ ਹੈਗਾ। ਹਾਂਜੀ, ਹੁਣ ਆਪਣੀ ਅੱਗ ਬਲ ਗਈ ਆ ਅਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਦਾਲ। ਕੁੱਜੇ ਦੇ ਵਿੱਚ ਪਾਇਆ ਪਾਣੀ ਅਤੇ ਇਹਦੇ ਵਿੱਚ ਪਾ ਦਿੰਦੇ ਹਾਂ ਦਾਲ, ਅਤੇ ਇਹਨੇ ਹੁਣ ਆਪਣੇ ਆਪ ਬਣੀ ਜਾਣਾ ਹੈਗਾ। ਕੋਈ ਆਪਾਂ ਨੂੰ ਇਹਦੇ ਵਾਸਤੇ ਦੁਬਾਰਾ ਤੋਂ ਇਹਦੇ ਵਿੱਚ ਥੱਲੇ ਅੱਗ ਪਾਉਣ ਦੀ ਕੋਈ ਜ਼ਰੂਰਤ ਨਹੀਂ, ਬਸ ਇਸੇ ਅੱਗ ਦੇ ਨਾਲ ਇਹਨੇ ਬਣ ਜਾਣਾ ਹੈਗਾ। ਹਾਂਜੀ, ਜੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੀਏ, ਤਾਂ ਸਾਨੂੰ ਥੋੜ੍ਹੇ ਜਿਹੇ ਓਲਡ ਮਾਈਂਡਡ ਹੋਣਾ ਪੈਣਾ ਹੈਗਾ ਅਤੇ ਇਹਦੇ ਵਿੱਚ ਕੋਈ ਬੁਰਾਈ ਨਹੀਂ, ਕਿਉਂਕਿ ਜੇ ਆਪਾਂ ਥੋੜ੍ਹੇ ਜਿਹੇ ਆਪਣੇ ਸੱਭਿਆਚਾਰ ਨੂੰ, ਆਪਣੇ ਪੁਰਾਣੇ ਪਿਛੋਕੜ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਚੰਗੇ ਰਵਾਂਗੇ। ਆਪਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਣ ਵਾਸਤੇ ਕੁਛ ਨਾ ਕੁਛ ਆਪਣੇ ਕੋਲ ਹੋਊਗਾ ਨਵਾਂ, ਅਤੇ ਨਹੀਂ ਤਾਂ ਫਿਰ ਉਹ ਸਾਰਾ ਕੁਛ ਆਪਾਂ ਇਹ ਭੁੱਲਦੇ ਜਾ ਰਹੇ ਹਾਂ ਅਤੇ ਆਪਾਂ ਉਹਨਾਂ ਨੂੰ ਅੱਗੇ ਆ ਕੇ ਕੀ ਦੇਵਾਂਗੇ, ਕਿਉਂਕਿ ਉਹ ਤਾਂ ਇੰਨੇ ਕੁ ਫੈਸ਼ਨ ਦੇ ਵਿੱਚ ਇੰਨੀ ਕੁ ਤੇਜ਼ੀ ਦੇ ਨਾਲ ਅੱਗੇ ਵੱਧ ਰਹੇ ਆ। ਹੁਣ ਤੁਸੀਂ ਇੱਕ 5-7 ਸਾਲ ਦੇ ਬੱਚੇ ਦਾ ਦਿਮਾਗ ਦੇਖੋ ਅਤੇ ਆਪਾਂ ਆਪਣੇ ਨਾਲ ਜੋ ਆਪਾਂ ਮੇਰੀ ਉਮਰ ਦੇ ਯਾਨੀ ਕਿ 35 ਤੋਂ 40 ਸਾਲ ਦੇ ਆ, ਅਤੇ ਆਪਾਂ ਦੇਖੀਏ ਤਾਂ ਆਪਾਂ ਉਸ ਉਮਰ ਦੇ ਵਿੱਚ ਕਦੇ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀਗਾ, ਜਿਹੜੇ ਬੱਚੇ ਅੱਜ 5 ਤੋਂ 7 ਸਾਲ ਦੇ ਸੋਚਦੇ ਨੇ, ਕੋਈ ਵੀ ਗੱਲਾਂ ਕਰਦੇ ਨੇ।
ਅਤੇ ਇਹ ਗੱਲਾਂ ਹੁੰਦੀਆਂ ਨੇ ਵੀ ਕਿ ਆਪਾਂ ਇਹਨਾਂ ਨੂੰ ਆਪਦੀਆਂ ਜੜ੍ਹਾਂ ਨਾਲ ਜੋੜ ਕੇ ਰੱਖੀਏ ਤਾਂ ਇਹਨਾਂ ਦਾ ਦਿਮਾਗ ਇੱਕ ਸਹੀ ਦਿਸ਼ਾ ਦੇ ਵੱਲ ਜਾਊਗਾ ਅਤੇ ਕਦੇ ਵੀ ਉਹ ਗਲਤ ਪਾਸੇ ਨਹੀਂ ਜਾਣਗੇ। ਕਿਉਂਕਿ ਜਿਹੜੇ ਹੁਣ ਵਾਲੇ ਬੱਚੇ ਨੇ ਨਾ, ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੋਈ ਪਈ ਹੈ। ਜ਼ਰੂਰੀ ਕੀ ਵੀ ਇਸ ਤਰ੍ਹਾਂ ਕਿ ਇੱਕ ਟੈਨਸ਼ਨ ਦਾ ਕਾਰਨ ਹੀ ਬਣੀ ਹੋਈ ਹੈ ਮਾਂ ਬਾਪ ਵਾਸਤੇ। ਇਹਨਾਂ ਦੇ ਹੱਥਾਂ ਦੇ ਵਿੱਚ ਫੋਨ ਆ, ਇੰਸਟਾਗ੍ਰਾਮ ਆ, ਫੇਸਬੁੱਕ ਆ, ਤੁਸੀਂ ਦੇਖੋ ਉਹਦੇ ਵਿੱਚ ਕੀ ਕੁਛ ਭਰਿਆ ਹੋਇਆ ਅਤੇ ਕਿੰਨਾ ਵੀ ਅਸੀਂ ਚਾਹ ਕੇ ਇਹਨਾਂ ਨੂੰ ਉਸ ਚੀਜ਼ ਤੋਂ ਦੂਰ ਕਰੀਏ, ਪਰ ਇਹ ਕਿਤੇ ਨਾ ਕਿਤੇ ਜਾ ਕੇ ਉਸ ਚੀਜ਼ ਦੇ ਨਾਲ ਜੁੜ ਜਾਂਦੇ ਆ। ਜਿਵੇਂ ਕਿ ਮੇਰਾ ਬੇਟਾ ਹੁਣ ਟੀਨੇਜਰ ਆ, ਤਾਂ ਮੈਨੂੰ ਖਾਸ ਤੌਰ 'ਤੇ ਉਹਦਾ ਬਹੁਤ ਧਿਆਨ ਰੱਖਣਾ ਪੈਂਦਾ ਹੈਗਾ। ਵੀ ਇਹ ਨਹੀਂ ਆਪਾਂ ਕਹਿੰਦੇ ਕਿ ਆਪਾਂ ਇੱਕ ਬੱਚੇ ਦੇ ਉੱਪਰ ਨਜ਼ਰ ਰੱਖਣੀ ਆ, ਪਰ ਫਿਰ ਵੀ ਉਹਦੇ ਨਾਲ ਪਿਆਰ ਦੇ ਨਾਲ ਉਸਨੂੰ ਸਮਝਾਉਣਾ ਪੈਂਦਾ ਵੀ ਦੁਨੀਆ ਕਿਸ ਤਰ੍ਹਾਂ ਦੀ ਹੈ ਜਾਂ ਬੇਟਾ ਕੀ ਚੀਜ਼ ਦੇਖਣ ਦੀ ਯੋਗ ਹੈ, ਕੀ ਨਹੀਂ, ਕਿੰਨੀ ਕੀ ਉਮਰ ਆ ਤੇਰੀ, ਇਹਦੇ ਵਿੱਚ ਤੈਨੂੰ ਹੁਣ ਕੀ ਸੋਚਣਾ ਚਾਹੀਦਾ, ਕੀ ਕਰਨਾ। ਵਾਹਿਗੁਰੂ ਸਾਰਿਆਂ ਦੇ ਬੱਚਿਆਂ ਨੂੰ ਬਹੁਤ ਚੰਗਾ ਅਤੇ ਤੰਦਰੁਸਤ ਅਤੇ ਵਧੀਆ ਨੇਚਰ ਦੇ ਬਣਾਉਣ। ਅਤੇ ਚਲੋ ਜੀ, ਹੁਣ ਆਪਣੀਆਂ ਗੱਲਾਂ ਬਾਤਾਂ ਕਰਦੇ ਆਪਣੀ ਬਣ ਗਈ ਦਾਲ ਅਤੇ ਦਾਲ ਲਾਹੀ ਨੂੰ ਵੀ ਹੁਣ ਆਪਾਂ ਨੂੰ 10 ਮਿੰਟ ਹੋ ਗਏ, ਪਰ ਹਜੇ ਵੀ ਇਹ ਰਿੱਝੀ ਜਾਂਦੀ ਹੈਗੀ ਆ। ਅਤੇ ਇਹੀ ਇਹਦੀ ਖਾਸੀਅਤ ਹੁੰਦੀ ਆ, ਕਿਉਂਕਿ ਜੇ ਤੌੜੀ ਦੇ ਵਿੱਚ ਬਣੀ ਚੀਜ਼ ਆ, ਦੇਖ ਲਓ ਹਲੇ ਵੀ ਇਹ ਰਿੱਝੀ ਜਾਂਦੀ, ਥੱਲੇ ਲਾਈ ਹੋਈ ਹੈ ਅਤੇ ਇਹਨੇ ਘੰਟਾ 2 ਘੰਟੇ ਗਰਮ ਕਰਨ ਦਾ ਇਹਨੂੰ ਕੋਈ ਵੀ ਜ਼ਰੂਰਤ ਨਹੀਂ। ਜਦੋਂ ਆਪਾਂ ਗੈਸ ਦੇ ਉੱਪਰ ਕੋਈ ਚੀਜ਼ ਬਣਾਉਣੀ, ਉਹਨੂੰ ਵਾਰ-ਵਾਰ ਗਰਮ ਕਰਦੇ ਹਾਂ ਅਤੇ ਆਪਾਂ ਨੂੰ ਦੱਸਿਆ ਵੀ ਜਾਂਦਾ ਵੀ ਉਹ ਆਪਣੇ ਲਈ ਖਾਣ ਦੇ ਲਈ ਹਾਨੀਕਾਰਕ ਹੁੰਦੀ ਆ ਅਤੇ ਇਸ ਕਰਕੇ ਇਹਨੂੰ ਕੋਈ ਵਾਰ-ਵਾਰ ਗਰਮ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤਕਰੀਬਨ 1.5 ਤੋਂ 2 ਘੰਟੇ ਆਰਾਮ ਨਾਲ ਇਹਦੇ ਵਿੱਚ ਗਰਮ ਰਹੂਗੀ। ਅਤੇ ਇਹ ਆਪਾਂ ਪਾਤਾ ਜੀ ਘਰ ਦਾ ਦੇਸੀ ਘਿਓ। ਅਤੇ ਇਹ ਜਿਹੜੀ ਰੋਟੀ ਬਣੂਗੀ, ਇਹ ਬਹੁਤ ਵਧੀਆ ਟੇਸਟੀ ਰੋਟੀ ਹੈ ਅਤੇ ਜਿਹਦੇ ਵਰਗਾ ਭਾਵੇਂ ਆਪਾਂ 5 ਸਟਾਰ ਦੇ ਵਿੱਚ ਵੀ ਜਾ ਕੇ ਖਾਣਾ ਖਾ ਲਈਏ, ਪਰ ਇਹਦੀ ਰੀਸ ਨਹੀਂ ਕਰਦੀ ਹੈਗੀ, ਕਿਉਂਕਿ ਇਹ ਇੱਕ ਬਹੁਤ ਹੀ ਸਿੰਪਲ ਤਰੀਕੇ ਨਾਲ ਬਣੀ ਆ। ਇਹਦੇ ਵਿੱਚ ਆਪਾਂ ਕੋਈ ਤੜਕਾ ਨਹੀਂ ਲਾਇਆ, ਰਿੱਝਦੀ ਦਾਲ ਦੇ ਵਿੱਚ ਟਮਾਟਰ, ਲਸਣ, ਪਿਆਜ਼ ਸਾਰਾ ਕੁਛ ਪਾ ਦਿੱਤਾ ਅਤੇ ਆਪਾਂ ਤੁਹਾਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਜਿਸ ਤਰ੍ਹਾਂ ਅਸੀਂ ਆਮ ਹੀ ਰੋਟੀ ਖਾਂਦੇ ਹਾਂ, ਉਹੀ ਚੀਜ਼ ਦਿਖਾਈ ਹੈ, ਕੋਈ ਇਹਦੇ ਵਿੱਚ ਸਪੈਸ਼ਲ ਨਹੀਂ ਕੀਤਾ ਹੈਗਾ। ਤਾਂ ਇਹ ਰੋਟੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਬਖਸ਼ਣ। ਅਤੇ ਚਲੋ ਜੀ, ਹੁਣ ਆਪਾਂ ਇੰਨਾ ਤੁਹਾਡੇ ਨਾਲ ਲਿੰਕ ਬਣੇ, ਬਹੁਤ ਵਧੀਆ ਲੱਗਿਆ। Thank you. ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ thank you very much.